ਜੋ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਸੀਐਮ ਦਾ ਚਿਹਰਾ ਐਲਾਨ ਦਿੱਤਾ, ਉਹਦੇ ਬਾਰੇ ਕੀ ਕਹੋਗੇ?
ਬਈ ਉਹ ਚਿਹਰੇ ਨੂੰ ਪਸੰਦ ਹੀ ਕੋਈ ਨਹੀਂ ਕਰਦਾ, ਐਲਾਨ ਕੇ ਕੀ ਲੈਣਾ ਈ? ਮੈਨੂੰ ਇੱਕ ਗੱਲ ਦੱਸੋ, ਉਹ ਕਹੀ ਜਾਂਦੇ ਬਾਈ ਲੱਖ ਲੋਕਾਂ ਨੇ ਜਿਹੜਾ ਰੈਫਰੰਡਮ ਕਰਾਇਆ ਤੇ ਉਹਨਾਂ ਨੇ ਬਾਈ ਲੱਖ ਲੋਕਾਂ ਨੇ ਸਹਿਮਤੀ ਦਿੱਤੀ। ਬਾਈ ਲੱਖ ਵੋਟਾਂ ਪਈਆਂ ਕਦੀ ਉਹਨਾਂ ਨੂੰ? ਇਹ ਫੇਕ ਤੇ ਝੂਠਾ ਸਰਵੇ ਹੈ ਤੇ ਝੂਠੀਆਂ ਗੱਲਾਂ ਦੇ ਨਾਲ, ਝੂਠੇ ਸਰਵੇ ਦੇ ਨਾਲ ਇਹ ਸੀਐਮ ਫੇਸ ਨਹੀਂ ਬਣਦੇ। ਫੀ ਸੀਐਮ ਫੇਸ ਉਦੋਂ ਬਣਦੇ ਆ ਜਿਸ ਵਕਤ ਲੋਕ ਵੋਟ ਪਾਉਂਦੇ ਆ, ਲੋਕ ਚੁਣ ਕੇ ਭੇਜਦੇ ਆ। ਇਹ ਜ਼ਮਾਨਤਾਂ ਜ਼ਬਤ ਹੋਣੀਆਂ। ਕੇਜਰੀਵਾਲ ਨੂੰ ਪਤਾ ਲੱਗ ਗਿਆ ਬਈ ਹੁਣ ਕੇਜਰੀਵਾਲ ਨੂੰ ਕੋਈ ਪਸੰਦ ਨਹੀਂ ਕਰ ਰਿਹਾ। ਉਹਦਾ ਕਾਰਨ ਹੈ ਕਿ ਜਿੰਨੇ ਸਰਵੇ ਹੋਏ ਆ, ਕੇਜਰੀਵਾਲ ਦੇ ਖਿਲਾਫ ਸਰਵੇ ਹੋਏ ਆ। ਇਸ ਲਈ ਬਲੀ ਦਾ ਬੱਕਰਾ ਭਗਵੰਤ ਮਾਨ ਨੂੰ ਬਣਾਉਣਾ ਚਾਹ ਰਹੇ ਹੋ ਔਰ ਉਹ ਸਿਰਫ ਭਗਵੰਤ ਮਾਨ ਬਲੀ ਦਾ ਬੱਕਰਾ ਬਣਨ ਵਾਸਤੇ ਆਇਆ ਔਰ ਜ਼ਮਾਨਤਾਂ ਜ਼ਬਤ ਹੋਣਗੀਆਂ।
ਨਹੀਂ, ਮਾਲਵੇ ਸਾਈਡ ਤੇ ਭਗਵੰਤ ਮਾਨ ਕੋਈ ਛਾਪ ਛੱਡਣਗੇ ਆਪਣੀ?
ਔਰ ਇਹ ਕਾਹਦੀ ਛਾਪ? ਸਰਪੰਚ ਕੋਈ ਜਿੱਤਿਆ ਨਹੀਂ, ਕਾਰਪੋਰੇਸ਼ਨ ਉਹਨੇ ਕੋਈ ਜਿੱਤੀ ਨਹੀਂ।
ਕੱਲਾ ਐਮਪੀ ਜਿੱਤਿਆ ਸੀ ਆਪ ਕੱਲਾ, ਉਹ ਲੱਖਾਂ ਵੋਟਾਂ ਨਾਲ ਜਿੱਤਿਆ ਸੀਗਾ, ਪੰਜ ਲੱਖ ਤੋਂ ਵੱਧ ਵੋਟਾਂ ਜਿੱਤਿਆ ਸੀਗਾ।
ਉਹ ਯਾਰ ਮੈਂ ਕੀ ਕਹਿਣ ਡਿਆ, ਉਹ ਕਿਹੜੀਆਂ ਲੱਖਾਂ? ਉਹ ਯਾਰ ਤੂੰ ਛੱਡ ਪਰੇ, ਤੈਨੂੰ ਮੈਂ ਕਹਿਣਾ ਜ਼ਮਾਨਤ ਜ਼ਬਤ ਹੋਣੀ ਆ ਉਹਦੀ।
ਅੱਛਾ ਜੀ, ਕੋਟ ਚੀਜ਼।
ਉਹ ਆਪ ਪਹਿਲੀ ਗੱਲ ਇਹ ਆ, ਉਹ ਆਪ ਬਣਨਾ ਚਾਹੁੰਦਾ ਸੀ। ਜਦੋਂ ਉਹਨੂੰ ਪਤਾ ਲੱਗ ਗਿਆ ਕਿ ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋਣੀਆਂ ਤੇ ਜ- ਜ਼ਮਾਨਤ ਜ਼ਬਤ ਵਾਲਾ ਬੰਦਾ ਅੱਗੇ ਲਿਆ ਕੇ ਹੁਣ ਠੀਕਰਾਂ ਉਹਦੇ ਸਿਰ ਫੋੜਨਾ ਚਾਹੁੰਦਾ ਉਹ, ਔਰ ਉਹਦੇ ਪੱਲੇ ਕੁਝ ਨਹੀਂ ਹੈਗਾ।
ਅੱਜ ਅੱਜ ਚੰਨੀ ਸਾਹਿਬ ਦੇ ਰਿਸ਼ਤੇਦਾਰਾਂ ਤੇ ਈਡੀ ਦੀ ਕਾਰਵਾਈ ਬਹੁਤ ਵੱਡੀ, ਕਹਿੰਦੇ ਰੇਤ ਮਾਈਨਿੰਗ ਕਰਦੇ ਨੇ।
ਅਰੇ ਜਿਹਨੂੰ ਕਹਿੰਦੇ ਨਾ, ਦਬੇ ਨਾ ਜੋ, ਝੁਕੇ ਨਾ ਜੋ, ਡਰੇ ਨਾ ਜੋ, ਕਾਂਗਰਸ ਉਹ ਇਨਕਲਾਬ ਹੈ। ਔਰ ਕਾਂਗਰਸ ਨੂੰ ਡਰਾਉਣਾ ਚਾਹੁੰਦੇ ਆ, ਧਮਕਾਉਣਾ ਚਾਹੁੰਦੇ ਆ।
ਤੇ ਇਹ
ਇਹ ਟੋਡੀ ਬੱਚੇ ਗੱਲ ਨੂੰ ਭੁੱਲ ਜਾਣ ਕਿ ਕਾਂਗਰਸ ਡਰਨ ਵਾਲੀ ਹੈ ਜਾਂ ਘਬਰਾਉਣ ਵਾਲੀ ਹੈ। ਇਹਨਾਂ ਨੂੰ ਘਰ ਤੱਕ ਛੱਡਣ ਜਾਵਾਂਗੇ ਆਪਾਂ ਔਰ ਜ਼ਮਾਨਤਾਂ ਇਹਨਾਂ ਦੀ ਜ਼ਬਤ ਕਰਾਵਾਂਗੇ।
ਪਰ ਪਰ ਠੇਕੇ ਲਿੱਤੇ ਹੋਏ ਸੀ ਤੇ ਰੇਡ ਹੋਈ ਹੈ ਨਾ। ਪਰ ਮੇਰਾ ਸਵਾਲ ਹੈ ਇੱਕ,
ਕਿਹੜੇ ਠੇਕੇ?
ਸਵਾਲ ਤੇ ਇਹੀ ਨੇ ਡਾਕਟਰ ਸਾਹਿਬ।
ਉਹ ਇੱਕ ਸਵਾਲ ਹੈ ਵਾ ਕਿ ਠੇਕੇ ਲਿੱਤੇ ਸੀ ਤੇ ਰੇਡ ਹੋਈ ਨਾ
ਹੈਲੋ ਹੈਲੋ,
ਕਿਹੜੇ ਠੇਕੇ?
ਰੇਤਾਂ ਦੇ।
ਠੇਕੇ ਲੈਣੇ ਕੋਈ ਪਾਪ ਹੋ ਗਿਆ ਜੀ?
ਹੂੰ
ਕੋਈ ਗੁਨਾਹ ਹੈ ਉਹਦੇ 'ਚ? ਕੋਈ ਇਲੀਗਲ ਕੰਮ ਆ?
ਪਰ ਉਹ ਕਹਿੰਦੇ ਬਹੁਤ ਵੱਡੀ ਜਿਹੜੀ ਹੈ ਆਪਣਾ
ਉਹ ਕਹਿੰਦੇ ਨਾ ਉਹਨਾਂ ਨੂੰ ਪ- ਆਟੇ ਦਾ ਦਾ ਭਾਅ ਪਤਾ ਲੱਗ ਜਾਏਗਾ। ਇਹ ਤੇ ਸਿਰਫ ਡਰਾ ਕੇ ਇਹ ਸੋਚਦੇ ਆ ਕਿ ਕਾਂਗਰਸੀ ਘਰ ਬਹਿ ਜਾਣਗੇ। ਕਾਂਗਰਸੀਆਂ ਨੇ ਘਰ ਨਹੀਂ ਬਹਿਣਾ। ਕਾਂਗਰਸ ਤੇ ਬੁਰੇ ਦੇ ਘਰ ਤੱਕ ਤੁਹਾਨੂੰ ਛੱਡਣ ਲਈ ਜਾਏਗੀ। ਕਾਂਗਰਸ ਨੂੰ ਕਿੱਥੋਂ ਡਰਾਉਣ ਦੇ ਤੁਸੀਂ?
ਮਹਿੰਦਰ ਸਿੰਘ ਕੇਪੀ ਨੂੰ ਮਨਾਉਣ ਗਏ ਸੀ, ਮੰਨੇ ਨਹੀਂ ਉਹ।
ਉਹ ਨਹੀਂ ਨਹੀਂ, ਮਹਿੰਦਰ ਸਿੰਘ ਕੇਪੀ ਵੀ ਇਲੈਕਸ਼ਨ ਲੜ ਰਿਹਾ ਜੀ, ਤੈਨੂੰ ਮੈਂ ਦੱਸਤਾ ਹੀ।
ਨਹੀਂ, ਪਰ ਉਹ ਤੋਂ ਹੀ ਗਿਆ ਸੀ, ਉਹ ਮੰਨੇ ਨਹੀਂ ਸੀ।
ਉਹ ਨਹੀਂ ਮੰਨ ਗਏ ਯਾਰ, ਮੰਨ ਗਏ।
ਨਹੀਂ, ਇਲੈਕਸ਼ਨ ਤੇ ਲੜ ਰਿਹਾ, ਕਾਂਗਰਸ ਲੜਨਗੇ ਕਿਤੇ ਹੋਰ ਲੜਨਗੇ?
ਉਹ ਨਹੀਂ, ਕਾਂਗਰਸ ਵੱਲੋਂ ਟਿਕਟ ਦੇ ਰਹੇ ਉਹਨੂੰ।